ਚਾਹ ਤੇਈ ਹਜ਼ਾਰ ਦੀਆਂ ਹੋ ਗਈਆਂ, ਚੱਕ ਖੋਲ ਖੋਲ ਛੱਡ ਖੋਲ, ਚੱਲ ਲੰਘ ਜਾ, ਉਹ ਲੰਘ ਜਾ, ਫੜ ਲੈ ਤੂੰ, ਫੜ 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 ਇੱਧਰ ਹੋਏ ਫੜ
ਉਹ ਨਹੀਂ ਤੇਈ ਦੀਆਂ ਨਹੀਂ, ਉਹ ਨਹੀਂ, ਉਹ ਨਹੀਂ ਯਾਰ, ਲੈ ਉਹ ਨਹੀਂ ਹਿੱਲਣਾ ਤੇਰੇ ਤੋਂ। ਉਹ ਨਹੀਂ ਨਹੀਂ, ਉਹ ਨਹੀਂ ਤੇਈ ਦੀਆਂ, ਉਹ ਨਹੀਂ, ਹੈਂ?
ਫੜ ਪੱਠਾ, ਫੜ ਪੱਠਾ,
ਆ ਜਾਂਦੀਆਂ।
ਫੜ ਪੱਠਾ, ਫੜ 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 ਫੜ।
ਉਹ ਨਹੀਂ, ਗੱਲ ਸੁਣ ਥੋੜਾ ਜਿਹਾ ਵਿਖਾ।
ਹੋ ਗਈਆਂ ਫੌਜੀ ਸਾਹਿਬ। ਐ ਨਹੀਂ ਬਾਈ ਨਾ, ਮੇਰੀ ਜ਼ਬਾਨ ਤੇ ਹਲੇ ਚੜੇ ਨਹੀਂ, ਉਹ ਤਾਂ ਮੇਰੀ ਮਰਜ਼ੀ ਨਾਲ ਕਰ ਰਿਹਾ ਮੈਂ ਕੱਚੀਆਂ ਪੱਕੀਆਂ ਗੱਲਾਂ।
ਠੀਕ ਹੈ ਜੀ।
ਪੂਰਾ ਕਰ ਹੱਥ ਫੌਜੀ ਆ, ਕੀ ਗੱਲ
ਨਹੀਂ ਹੋਣੀ ਫੌਜੀ ਰਾਜੂ ਸਾਹਿਬ, ਨਹੀਂ ਹੋਣੀ।
ਚੱਲ ਨਹੀਂ ਬਾਨਾ ਇਹਨਾਂ ਦਾ ਸੌਦਾ, ਰਹਿਣ ਦੇ।
ਖੜ ਜਾ ਯਾਰ, ਝੱਟ ਦਾ ਦੇਖ ਲੈ।
ਨਹੀਂ ਹੁੰਦੇ, ਨਹੀਂ ਹੋਣਾ।
ਅਠਾਰਾਂ ਹਜ਼ਾਰ ਦੀ ਜਿਹਦੇ ਮਰਜ਼ੀ ਵਾਸਤੇ, ਇਹਨੇ ਨਹੀਂ ਲੈਣੀ ਹੋਰ ਵੀ ਲੈ ਸਕਦਾ।
ਨਹੀਂ, ਥੋੜੀ ਥੋੜੀ ਜਿਹੀ ਛਾਲ ਮਾਰ ਹੋਰ।
ਖੜ ਜਾ ਯਾਰ, ਅਠਾਰਾਂ ਹਜ਼ਾਰ ਦੀ ਜੀ ਕੋਈ ਹੋਰ, ਇਹਨੇ ਨਹੀਂ ਲੈਣੀ ਜਿਹੜਾ ਮਰਜ਼ੀ ਲੈ ਸਕਦਾ ਬੱਕਰੀ।
ਪੁੱਛੋ ਸਹੀ ਕਿੰਨੇ ਦੇਣੀ ਆ।
ਫੌਜੀਆ ਤੂੰ ਵੀ ਅਠਾਈ ਨਾ ਨਾ ਮੰਗ,
ਹੂੰ ਉਹ ਚੱਲ ਲਾਵੇ ਤੇ ਫੇਰ ਆ।
ਨੱਥੀ ਹੋਣੀ।
ਠੀਕ ਆ, ਹੁਣ ਬੱਚਾ ਭੁੱਖਾ ਰੱਖਣਾ ਆਪਾਂ।
ਬੱਚਾ ਬਣ ਖੜ ਜਾ ਜੀ, ਖੜ ਜਾ। ਛੇ ਦੰਦ ਜੀ, ਓਕੇ ਓਕੇ ਦੀ ਰਿਪੋਰਟ ਆਈ।
ਛੱਡ ਬੱਚਾ, ਬੱਚਾ ਵਿਖਾ ਦੇ ਵੀ ਕਿਹਦਾ ਵਾ ਕਿਸੇ ਵੇਲੇ। ਉਧਰ ਦੇਖ ਲਾ ਹੁਣ।
ਨੱਥੀ
ਅਥਵਾ ਇਹ ਜਮਾ ਖਾਲੀ ਨਾ ਕਰਾ,
ਹੈਂ, ਆਹੋ ਨਹੀਂ
ਹਾਂ, ਨਹੀਂ ਕੋਈ ਨਹੀਂ।
ਉਹ ਸੌਦਾ ਨਾ ਬਣਿਆ ਫਿਰ ਕੀ ਕਰੇ ਹੈ?
ਉਤਰਾ ਵਿਖਾਉਣ ਡਿਆ। ਚੱਲ ਫੜ ਲਾ, ਫੜ ਲਾ, ਫੜ ਲਾ।
ਬੋਲ, ਸੌਦਾ ਨਾ ਬਣਿਆ ਤੇਰੀ ਬੱਕਰੀ ਖਰਾਬ ਹੋ ਜੂ, ਹੋਰ ਵਪਾਰੀ ਕਹੂਗਾ ਥਣ ਚੜਿਆ ਇਹਦਾ।
ਹਾਂ ਹੂੰ
ਇੱਦਾਂ ਆ, ਇੱਦਾਂ ਲੱਗੇ।
ਕਿਉਂ ਜੀ? ਸੈੱਟ ਰੱਖੇ ਨੂੰ ਜਮਾ।
ਅੱਛਾ ਲਾਓ ਜੀ, ਕੀ ਮੰਗਿਆ ਜੀ ਫੌਜਾ?
ਹਾਂਜੀ ਉਰੇ ਆ ਜਾ ਵੀਰੇ।
ਕੋਈ ਨਹੀਂ, ਕੋਈ ਨਹੀਂ, ਲਾ ਕੇ ਹੀ ਆ, ਦੱਸੋ
ਅੱਛਾ ਹਾਂਜੀ, ਕੀ ਮੰਗਦੇ ਹੋ ਬਾਈ?
ਇਹਦਾ ਅਠਾਈ ਹਜ਼ਾਰ ਰੁਪਇਆ।
ਅੱਛਾ ਜੀ, ਲਾਓ ਜੀ। ਹੈ
ਲਓ ਜੋ ਮਰਜ਼ੀ ਲਾਓ, ਕੋਈ ਗੱਲ ਨਹੀਂ।
ਜੋ ਜਾਇਜ਼ ਆ, ਇੱਕ ਵਾਰ ਮਨੋਂ ਬੋਲੋ।
ਬੋਲੋ ਤੁਸੀਂ। ਆਹੋ, ਜੋ ਮੈਨੂੰ ਲੱਗਦਾ ਮੈਂ ਉਹ ਬੋਲਤਾ, ਜੋ ਮੇਰੀ ਖਰੀਦ ਆ ਜਾਂ ਮੈਨੂੰ ਪੱਠ ਵੇਖੋ, ਉਹਦੀ ਪੱਠ ਪਹਿਲਾਂ ਛੱਡ ਕੇ ਵਿਖਾ। ਅਜੇ ਮਹੀਨੇ ਦੀ ਪੱਠ ਨਹੀਂ ਧੁੰਨ ਨਾਲ ਉਹਦਾ, ਉਹਦੇ ਵੇਖ ਕਿੱਥੇ ਆਉਣ ਡਈ ਤੇ ਅਜੇ
ਫੜ ਲਓ ਪੜ ਫੜ ਲਓ।
ਬਾਕੀ ਬਾ ਫੜ ਲਓ।
ਥੋੜੇ ਦਿਨਾਂ ਨੂੰ ਵੇਖੀ ਉਹਨੇ ਕਿੱਥੇ ਜਾਣਾ।
ਹੁਕਮ ਹੁਕਮ ਕੀ ਲੈ ਲਿਓ,
ਆਹ
ਮੇਮ ਨਹੀਂ ਜੀ, ਮੇਮ ਨਹੀਂ।
ਹੁਕਮ ਇੱਕ ਵਾਰ ਲਾਓ।
ਨਹੀਂ, ਇਹਨੇ ਤੇਰਾਂ ਹਜ਼ਾਰ ਦੀ ਲੈ ਜਾਣੀ।
ਨਹੀਂ ਨਹੀਂ, ਆਪ ਦੱਸ, ਆਪ ਦੱਸ ਦੇ, ਤੂੰ ਰੋਜ਼ ਸੌਦੇ ਕਰਾਉਣਾ, ਸੌਦਾ ਇੰਨੇ ਦਾ ਹੈਗਾ।
ਕਿਉਂ ਜੀ?
ਕਰ ਦੋ ਨਾ ਪਗੇ।
ਉਹ ਵੀਰ ਜੀ, ਮਾਲ ਮੁੱਲ ਹੀ ਚੱਲਣਾ, ਮੰਗਣ ਨੂੰ ਜਿੰਨੇ ਮਰਜ਼ੀ ਮੰਗੀ ਜਾਓ।
ਆਪਾਂ ਕਟਿੰਗ ਵਾਲੇ ਮੰਨੇ ਨਾਲ ਨਾ ਤੁਰੀਏ ਵੀ ਇਹਦਾ ਭਾਰ ਇੰਨਾ ਹੋਊਗਾ। ਆਹ ਹਾਂ
ਮਾਲਕ ਮੰਗਣ ਨੂੰ ਭਾਵੇਂ ਚਾਲੀ ਮੰਗ ਲਓ, ਕਿਉਂ ਜੀ?
ਸੌਦਾ ਸ਼ੁਰੂ ਹੋਇਆ, ਕੋਈ ਗੱਲ ਨਹੀਂ।
ਚੱਲ ਕੋਈ ਨਾ, ਸੌਦਾ ਤਾਂ ਏਦਾਂ ਹੀ ਬਣੂ।
ਫੌਜੀ ਨੂੰ ਪੁੱਛੋ ਸਹੀ ਕਿੰਨੇ ਦੇਣੀ ਆ।
ਫੌਜੀਆ ਤੂੰ ਵੀ ਅਠਾਈ ਨਾ ਨਾ ਮੰਗ।
ਹੂੰ ਉਹ ਚੱਲ ਲਾਵੇ ਤੇ ਫੇਰ ਆ।
ਲਾਇਆ ਤਾਂ ਹੈਗਾ ਤੂੰ ਆਪਣਾ ਕਰ ਰਾਜੂ, ਕੋਈ ਗੱਲ ਨਹੀਂ।
ਆਹੋ ਆਹ
ਤੁਸੀਂ ਵੀ ਅਠਾਰਾਂ ਤੋਂ ਅਠਾਈ ਤੋਂ ਅਠਾਰਾਂ ਤੇ ਆ ਜਾਓ।
ਨਹੀਂ,
ਲਿੱਸੀ ਬੱਕਰੀ ਵੀ ਨਹੀਂ ਬੱਕਰੀ
ਖੜ ਵੇ ਤੂੰ
ਮੈਂ ਨਾ
ਕੀ।
ਫੌਜੀਆ, ਜੇ ਤਾਂ ਤੂੰ ਬੋਲ ਉਹਦੇ ਨਾਲ, ਨਹੀਂ ਫਿਰ ਇਹੀ ਬੋਲੂਗਾ, ਚੁੱਪ ਰਹਿ, ਸੌਦਾ ਨਾ ਖਰਾਬ ਕਰਦੀ ਵਿੱਚ ਦੀ।
ਨਹੀਂ ਠੀਕ ਹੈ ਜੀ।
ਕਿਉਂ ਜੀ?
ਨਹੀਂ ਸਿੰਪਲ ਮਾਰਿਆ ਫਿਰ।
ਇਹ ਗੱਲਾਂ ਦਾ ਸਾਨੂੰ ਪਤਾ ਹੈ। ਉਹ ਮੁੰਡਾ ਮਿੜਕਦਾ ਮਿੜਕੇ ਜਿਵੇਂ ਮਰਜ਼ੀ ਦੇ ਨਾਲ ਜੈਤੀਆ ਮੈਂ ਨਹੀਂ, ਫਿਰ ਤੂੰ ਇਹਨੂੰ ਪਰਾਂ ਕਰ, ਤੂੰ ਆ ਸਾਡੇ ਨਾਲ ਉਰੇ ਵਿਚਾਲੇ।
ਠੀਕ ਠੀਕ ਹੈ।
ਕਿਉਂ ਜੀ? ਲੈ ਵੀ ਗੱਲ ਸੁਣ ਫੌਜੀਆ, ਉਹਨੇ ਲਾਇਆ ਤੇਈ ਤੇਰਾਂ ਹਜ਼ਾਰ, ਪੰਦਰਾਂ ਹਜ਼ਾਰ ਦੀ ਦੇ, ਦੋ ਹਜ਼ਾਰ ਚੱਕ ਕੇ ਲਾਇਆ ਉਹਦੇ ਨਾਲ।
ਨਹੀਂ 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 ਨਹੀਂ, ਮੈਂ ਨਾ ਬਿਲਕੁਲ ਨਹੀਂ। ਪੰਦਰਾਂ ਹਜ਼ਾਰ ਦੀ ਤੇ ਮੈਂ ਇੱਥੇ ਉਹ ਨਿੱਕੀ ਜੀ ਬੱਕਰੀ ਮੇਰੀ ਬਰਬਰੀ ਉਹ ਉਹ ਦੇ ਸਕਦਾ।
ਹੈ
ਕੋਈ ਨਹੀਂ ਕੋਈ ਨਹੀਂ, ਉਹਦਾ ਲੱਗਾ ਆ ਹੁਣ, ਉਹਦਾ ਲੱਗਾ।
ਫਿਰ ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ। ਹੋ ਸਾਹਿਬ, ਕੋਈ ਜਾਣ ਦਿਓ, ਕੋਈ ਨਹੀਂ ਆਪਣੇ।
ਕੀ ਕਹਿੰਦੇ ਨੇ?
ਠੀਕ ਠੀਕ, ਕੋਈ ਨਹੀਂ ਹੁਣ।
ਦੋ ਮਿੰਟ ਜੀ, ਅਸੀਂ ਤੁਸੀਂ ਹੈ ਕੀ, ਮੈਨੂੰ ਸਮਝ ਨਹੀਂ ਆਈ ਕੀ ਕਹਿੰਦੇ ਨੇ ਕੋਈ
ਇੱਧਰ ਕਰੋ ਧਿਆਨ ਤੁਸੀਂ।
ਓਏ ਉਹਦਾ ਪੈਗ ਲੱਗਾ।
ਬਾਈ। ਖੜ ਜੋ ਮਰ ਜਾ, ਅੱਜ ਤਾਂ ਚਵਾਨੀ ਲਾਵਾਂਗੇ ਤੇ ਤੁਹਾਨੂੰ ਕੀ ਗੁੱਸਾ ਇਹਦੇ ਚ?
ਆ
ਕਰਾਂ ਕੱਚੀ ਪੱਕੀ? ਕਿਉਂ, ਕੀ ਗੱਲ?
ਆ ਵੇਲਾ ਕੱਢਣਾ
ਖੜ ਮੜਾ ਜਾ ਉਹ ਬਾਈ, ਖੜ ਜਾ ਮੜਾ ਜਾ, ਦੋ ਮਿੰਟ ਇੱਧਰ ਚੱਲਦਾ।
ਨਹੀਂ ਹੋਣੀ।
ਕਿਉਂ
ਠੀਕ, ਤੇਰੀ ਜ਼ਬਾਨ ਤੇ ਫੁੱਲ ਚੜਦੇ ਨਹੀਂ ਵੀ ਤੂੰ ਤੇ ਕਹਿ ਤੇਰੇ ਤੇ ਚੜ ਗਏ।
ਨਾ ਮੇਰੀ ਜ਼ਬਾਨ ਤੇ ਹਲੇ ਚੜੇ ਨਹੀਂ, ਉਹ ਤਾਂ ਮੇਰੀ ਮਰਜ਼ੀ ਨਾਲ ਕਰ ਰਿਹਾ ਮੈਂ ਕੱਚੀਆਂ ਪੱਕੀਆਂ ਗੱਲਾਂ।
ਨਹੀਂ
ਠੀਕ ਹੈ ਜੀ।
ਪੂਰਾ ਕਰ ਹੱਥ ਫੌਜੀ ਆ।
ਨਹੀਂ ਹੋਣੀ ਫੁੱਲ ਰਾਜੂ ਰਾਜੂ ਸਾਹਿਬ ਕੋਈ ਨਹੀਂ ਹੋਣੀ।
ਕੀ ਗੱਲ?
ਜਿਹਨੇ ਕਹਤੇ ਅੱਗੇ ਉਹਨੇ ਠੀਕ ਆ।
ਚੱਲ ਨਹੀਂ ਬਾਨਾ ਇਹਨਾਂ ਦਾ ਸੌਦਾ, ਰਹਿਣ ਦੇ।
ਖੜ ਜਾ ਯਾਰ, ਝੱਟ ਦਾ ਦੇਖ ਲੈ।
ਨਹੀਂ ਹੁਣ ਦੇਣੀ ਹੁਣ।
ਅਠਾਰਾਂ ਹਜ਼ਾਰ ਦੀ ਜਿਹਦੇ ਮਰਜ਼ੀ ਵਾਸਤੇ, ਇਹਨੇ ਨਹੀਂ ਲੈਣੀ ਹੋਰ ਵੀ ਲੈ ਸਕਦਾ।
ਨਹੀਂ, ਥੋੜੀ ਥੋੜੀ ਜਿਹੀ ਛਾਲ ਮਾਰ ਹੋਰ।
ਖੜ ਜਾ ਯਾਰ, ਅਠਾਰਾਂ ਹਜ਼ਾਰ ਦੀ ਜੀ ਕੋਈ ਹੋਰ, ਇਹਨੇ ਨਹੀਂ ਲੈਣੀ ਜਿਹੜਾ ਮਰਜ਼ੀ ਲੈ ਸਕਦਾ ਬੱਕਰੀ, ਪਰ ਪਹਿਲੇ ਦੀ ਹੈ। ਕਿਉਂ ਜੀ, ਸੌਦਾ ਚੱਲਦਾ ਨਾ, ਉਦੋਂ ਬਾਅਦ ਹੋਰ ਦੀ ਨਾ, ਇਦੂ ਵੱਧ ਨਾ ਇਦੂ ਘੱਟ, ਐਨ ਤੋਲਤੀ।
ਬਿਲਕੁਲ। ਬੱਚਾ ਵੀ ਨਾਲ ਵਧੀਆ।
ਹਾਂ, ਬੱਚੇ ਨਾਲ
ਬੱਚੇ ਨਾਲ ਹੀ ਹੈ ਕਿ ਬੱਚਾ ਬਾਹਰ ਆੜਾ?
ਕੁਆਲਿਟੀ ਦੀ ਬੱਚੀ ਹੈ ਜੀ,
ਬੀਤਲ ਆ,
ਪਿਓਰ ਚੀਜ਼ ਹੈ, ਨਵੀਂ
ਹੂੰ
ਬੀਤਲ ਆ, ਬੀਤਲ।
ਪੱਠ ਹੈ, ਜਮਾ ਨਵੀਂ ਨਵੀਂ ਹੈ ਸਰਦਾਰ ਜੀ, ਜਮਾ ਨਵੀਂ, ਜਮਾ ਪਹਿਲੇ ਸੂਏ, ਛੇ ਦੰਦ ਬੱਚੀ ਹੈ, ਥਣਾ ਦੀ ਸਾਫ, ਊਂ ਵੀ ਵਧੀਆ, ਓਕੇ ਹੈ, ਓਕੇ ਦੀ ਰਿਪੋਰਟ ਹੈ।
ਪਹਿਲੇ ਸੂਏ ਪਾਠਿਆ ਜੇ। ਆਹ ਹਾਂ
ਆ ਬੱਚੀ ਹੈ ਸਾਲੀ ਮਹੀਨੇ ਨੂੰ ਛੇ ਸੱਤ ਹਜ਼ਾਰ ਦੀ ਦਾ। ਹਾਂ, ਰੰਗਦਾਰ ਬੱਚੀ ਹੈ ਜੀ। ਲਿਆਓ ਜੀ ਫਿਰ ਵਾਪਸ ਭਾਈ ਤੁਹਾਡੀ ਸਾਈ। ਠੀਕ ਹੈ ਜੀ, ਕੋਈ ਗੱਲ ਨਹੀਂ, ਪਾਓ ਜੀ ਝੋਲਾ।
ਆ ਬੱਚਾ ਫੜ, ਆ ਬੱਚਾ ਫੜੋ, ਉਹ ਤੇ ਬੱਚਾ ਰੱਖ।
ਬਾਲੀ ਜੀ।
ਹਾਂਜੀ ਹਾਂਜੀ, ਇੱਧਰ ਹੀ ਮੈਂ ਸਾਹਮਣੇ।
ਅੱਛਾ ਫੌਜ ਸਾਹਿਬ, ਤਿੰਨਾਂ ਬਰਬਰੀਆਂ ਦਾ ਕੀ ਲੈਣਾ ਜੀ?
ਹਾਂਜੀ,
ਫੜਿਓ ਇਹਨੂੰ, ਕਰੀਆਂ ਇਹਨੂੰ ਬਰਬਰੀਆਂ।
ਤਿੰਨਾਂ ਬਰਬਰੀਆਂ ਦਾ
ਲਿਆ ਫੜ ਦੇ ਬਈ।
ਫੜਿਓ ਜੋ ਫੜਿਓ,
ਕਰੋ ਇੱਧਰ ਨੂੰ, ਤਿੰਨੇ ਬਰਬਰੀਆਂ ਲਿਆਓ, ਉਹ ਵੀ ਲਿਆਓ ਮੈਦਾਨ ਚ ਹੁਣ।
ਕਰੋ ਤਾਂ। ਹੁਣ ਆਲਾ ਚੱਲੇ ਕੰਮ ਮਗਾ ਗਏ, ਹੁਣ ਚਲਾਵਾ ਕੰਮ ਨੂੰ।
ਬੜੀ ਵਧੀਆ ਦੀ ਪੱਠ ਸਿਰਾ ਦੀ,
ਲਿਆ।
ਸਾਰੀ ਕਰਸਾ ਦੁੱਧ ਪਿਉਂਦੀ ਤੇਰਾ
ਇੱਕ ਆ ਇੱਥੇ ਦੇਖ ਲਓ ਜੀ ਪ੍ਰਧਾਨ ਜੀ, ਇੱਕ ਔਰ, ਇੱਕ ਔਰ ਹੀ,
ਵੀਰੇ।
ਖੌੜ ਦੀ ਖੌੜ ਦੀ ਪੁੱਲ ਹੋ।
ਇੱਕ ਇੱਕ ਔਰ ਹੀ ਤੋੜ ਦੋ।
ਨਹੀਂ ਨਹੀਂ, ਖੌੜ ਦੀ ਹੁੰਦੀ ਜੇ।
ਇਹਨੂੰ ਪਰੇ ਕੱਢ ਦੇ ਬਈ।
ਹਾਂਜੀ, ਵੇਖੋ ਜਰਾ,
ਕੱਚਾ ਪੱਕਾ ਮੁੱਲ ਕੀ ਮੰਗਦੇ ਆ?
ਇੱਕ ਮਿੰਟ ਪੁੱਛ ਲੈਂਦੇ ਆ। ਲਾ ਵੀ ਨਹੀਂ ਜਰਾ।
ਬਾਬਾ ਜੀ ਬੱਕਰੀ ਸਿਰੇ ਹੈ, ਸਿਰੇ ਦੀ ਰਿਪੋਰਟ ਹੈ ਬਾਬਾ ਜੀ, ਲੈ ਲੈ ਜਿਵੇਂ ਮਰਜੀ।
ਬਹੁਤ ਵਧੀਆ ਬੱਕਰੀ ਆ,
ਤਸੱਲੀ ਕਰਤੀ ਮੈਨੇ,
ਲੈ ਜਾਓ, ਬੱਕਰੀ ਚੰਗੀ ਹੈਗੀ ਆ।
ਚੰਗੀ ਆ, ਮਾੜੀ ਨਹੀਂ ਆ।
ਮੇਰੀ ਤਸੱਲੀ ਕਰੀ ਹੋਈ ਹੈ, ਕੋਈ ਓਕੇ ਦੀ ਰਿਪੋਰਟ ਹੈ।
ਰਾਜੂ ਰੋਜ਼ ਬੱਕਰੀਆਂ 'ਚ ਹੀ ਰਹਿੰਦਾ ਵਾ।
ਹਾਂ,
ਐ ਐ ਫੌਜ ਸਾਹਿਬ, ਕਿੰਨਾ ਮੰਗੋ?
ਹਾਂਜੀ, ਢੇਰੀ ਦਾ ਹੀ ਕਿ ਜਾਂ ਇੱਕ ਇੱਕ ਦਾ ਕਰੀਏ?
ਤਿੰਨਾਂ ਤਿੰਨਾਂ ਦਾ ਦਸ ਦੋ ਦੋ
ਤਿੰਨਾਂ ਦਾ, ਤਿੰਨਾਂ ਦਾ।
ਇਕੱਠਾ ਹੀ ਕਰ ਦਈਏ?
ਇਕੱਠਾ ਹੀ ਗੱਲ ਕਰੋ ਦੇਣ ਵਾਲੀ, ਬਾਲੀ ਜੀ ਲੈ ਰਹੇ ਆ।
ਹਾਂਜੀ,
ਇਕੱਠਾ ਹੀ ਕਰ ਦਿੰਨੇ।
ਇੱਕ ਮਿੰਟ ਠਹਿਰੋ, ਦੱਸੋ ਕਿੰਨੇ ਪੈਸੇ ਮੰਗਦੇ ਪਏ? ਇਹ ਕੈਮਰਾ ਬੰਦ ਕਰੋ।
ਨਹੀਂ ਨਹੀਂ, ਕੈਮਰਾ ਚੱਲਣ ਦੋ, ਕੈਮਰੇ ਨੇ ਕੀ ਆਖਣਾ। ਕੈਮਰਾ ਤੇ ਇੱਥੇ ਏਦਾਂ ਹੀ ਚੱਲਣਾ ਹੁਣ ਰੋਜ਼।
ਕੋਈ ਤੂੰ ਦੱਸੀ ਜਾ, ਕਟਾ ਦਾਂਗੇ ਯਾਰ ਵੀਡੀਓ।
ਹਾਂ ਹਾਂ, ਚਾਲੀ ਹਜ਼ਾਰ ਰੁਪਿਆ।
ਲਾਓ ਜੀ,
ਲਓ ਜੀ, ਆਪਣਾ ਮੁੱਲ ਲਾਓ ਤੁਸੀਂ।
ਬਾਈ ਹਜ਼ਾਰ ਰੁਪਏ।
ਸਹੀ ਦਿਓ।
ਰਾਜੂ, ਮੈਨੂੰ ਇਹ ਦੱਸ, ਮੁੱਲ ਜਾਇਜ਼ ਨੇ ਜੋ ਆਪਾਂ ਮੰਗਣ ਡਏ ਜਾਂ?
ਇੱਕ ਮਿੰਟ, ਕੋਈ ਨਹੀਂ, ਉਹ ਕੋਈ ਨਹੀਂ, ਕੋਈ ਨਹੀਂ, ਹੁਣ ਨਾ ਕਰੋ ਹੁਣ।
ਜਾਇਜ਼ ਤਾਂ ਮੈਂ ਕਰੂੰ।
ਹਾਂ
ਨਹੀਂ ਨਹੀਂ, ਆਪਣੀ ਰੇਂਜ ਤੋਂ ਬਾਹਰ ਹੈ। ਨਹੀਂ ਨਹੀਂ ਰਾਜੂ, ਲੈਣੀ ਨਹੀਂ ਤੁਹਾਨੂੰ ਪਤਾ ਨਹੀਂ।
ਖੜ ਜਾ ਕਰ, ਤੂੰ ਮਾੜਾ ਜਿਹਾ ਸਾਈ ਕੱਢ ਯਾਰ, ਸਾਈ ਕੱਢ, ਭਜਦਾ ਕਿਉਂ ਹੈ?
ਛਾਈ ਦੇ ਕੱਢੋ।
ਨਹੀਂ ਨਹੀਂ ਭਾਜਨ ਨਹੀਂ, ਆਪਣੀ ਰੇਂਜ ਤੋਂ ਬਾਹਰ ਇੰਨੇ ਦੀਆਂ ਹੈਗੀਆਂ ਤਾਂ ਫੇਰ
ਖੜ ਜਾ ਯਾਰ, ਮੈਂ ਆਪੇ ਕਰੂੰਗਾ। ਸਾਈ ਕੱਢ ਦੋ।
ਨਹੀਂ ਨਹੀਂ, ਗਾਂ ਜਾਣ ਵਾਲੇ ਨਹੀਂ।
ਜ਼ਿਆਦਾ ਨਹੀਂ ਹੁੰਦਾ, ਥੋੜਾ ਹੀ ਕਰਾਂਗੇ।
ਤੂੰ ਖੜਤਾ ਸੀ, ਐਡਾ ਕੱਚਾ ਮੈਂ ਵੀ ਨਹੀਂ ਕਰਨਾ।
ਜ਼ਿਆਦਾ ਨਹੀਂ ਕਰਦੇ, ਥੋੜਾ ਹੀ ਕਰਾਂਗੇ।
ਸਾਈ ਸਾਈ ਕਰਨਾ।
ਦੋ ਸਹੀ ਦੋ
ਆ ਕੀ ਬੱਕਰੀ ਆ ਵੀ ਉਰਲੀ ਨਿੱਕੀ?
ਪਠਾਨ ਦੋਵੇਂ ਦੋ
ਦੋਵੇਂ ਬੱਕਰੀਆਂ ਵਾ ਯਾਰ। ਇੱਕ ਉਹ ਬੱਕਰਾ ਵੱਡਾ।
ਉਹ ਬਥੋਰਾ ਬੱਲਾ।
ਸਾਈ ਕੱਢੋ ਜੀ ਸਾਈ।
ਨਹੀਂ, ਇੰਨੇ ਦੀਆਂ ਹੀ ਆ, ਵੱਧ ਨਹੀਂ ਆਪਣੀ, ਘਟਾ ਦਿਓ ਭਾਵੇਂ।
ਉਹ ਚੁੱਪ ਤਾਂ ਕਰ, ਘਟਾ ਦਾਂਗੇ, ਵਧਾ ਦਾਂਗੇ। ਤੂੰ ਕਿਵੇਂ ਭੱਜੇਗਾ ਸਾਤੋਂ? ਹੋਰ ਮੰਡੀ ਚ ਨਹੀਂ ਟੱਕਰੇਗਾ ਸਾਨੂੰ। ਆ ਫੜ ਵੀ ਫੜ,
ਘੇਰ ਕੇ ਵਿੱਚ ਲੈ ਕਰ ਕੰਨ ਨਾ ਫੜੀ, ਛਾਲ ਮਾਰਨੀ।
ਕਰਦੇ ਆ ਕੱਚੀਆਂ ਪੱਕੀਆਂ ਹੈ।
ਨਹੀਂ ਨਹੀਂ, ਇੰਨੇ ਦੀਆਂ ਵੱਧ ਨਹੀਂ ਹੋਣੀਆਂ, ਮੈਂ ਲੈ ਲੈਣੀਆਂ, ਸਹੀ ਗੱਲ ਹੈ। ਆਹ ਨਹੀਂ ਕੱਦ ਕੁੱਦ ਨਹੀਂ ਇਹਨਾਂ ਦੇ, ਅਸੀਂ ਗਾੜ ਮੰਡੀਆਂ 'ਚ ਵੇਚਣੀਆਂ, ਆਪਣੇ ਵੱਢਣੀਆਂ ਜਾਂ ਰੱਖਣੀਆਂ। ਦੇ ਦਾ ਇੱਕ
ਕਾਲੋ ਕਾਲੋ ਹੁਣ
ਇੱਕ ਸੱਟ ਚ ਨਿਬੇੜੂੰਗਾ, ਇਹ ਦੇਵੇ ਨਾ ਦੇਵੇ ਮਰਜ਼ੀ।
ਦੇ ਦਾ।
ਪਰਾਂ ਕਰ ਹੱਥ। ਉਹ ਬਾਈ ਪਿੱਛੇ ਉਹ ਵੀਡੀਓ ਬਣਦੇ ਮਾੜੀ ਜੀ, ਪਿੱਛੇ ਮਾੜਾ ਜਿਹਾ। ਛੋਟੇ ਭਾਈ, ਗੁੱਸਾ ਨਾ ਕਰੇਗਾ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਪਰਾਂ ਕਰ ਜਨਾਬ, ਵੇਚਤੀਆਂ, ਗੱਲ ਮੰਨ ਲਈ ਮੇਰੀ।
ਹੂੰ
ਭਗਤੋਂ ਖੁੰਜੀ ਡੂਮਣੀ ਕਹਿੰਦਾ ਗਾਵੇ ਵਾਲ ਪਤਾਲਾ ਕਰ ਦਿਆਂ।
ਓਏ, ਉਹ ਨਹੀਂ ਇੱਥੇ ਕੱਢਣੀਆਂ।
ਨਹੀਂ, ਆਪਣੀਆਂ ਨਹੀਂ ਚੱਲਣੀਆਂ ਉਹ ਤੋਂ ਵੱਧ।
ਓਏ ਖੜ ਯਾਰ,
ਨਹੀਂ ਨਹੀਂ, ਬਹੁਤ ਸਾਹਿਬ ਰਹਿਣ ਦੋ, ਨਹੀਂ ਚੱਲਣੀਆਂ। ਜੇ ਉਹਨਾਂ ਦੀਆਂ ਵਾਰਾਂ ਕਰਨੀਆਂ ਤਾਂ ਕਰੋ ਤੁਸੀਂ।
ਇੱਕ ਸੱਟ ਚ ਨਿਬੇੜੂ,
ਨਹੀਂ, ਨੰਬਰ ਨਹੀਂ ਲੱਗਣੀ, ਮਹਿੰਗਾ ਮਾਲ।
ਕੋਈ ਮਹਿੰਗਾ ਨਹੀਂ ਮਾਲ।
ਬੱਕਰਾ ਕੱਲਾ ਮੁਕਾ ਦੋ, ਬੱਕਰੀਆਂ ਰਹਿਣ ਦੋ।
ਨਬੇੜੋ ਨਬੇੜੋ ਤੁਸੀਂ।
ਇਹ ਤਿੰਨੇ ਨਿਬੇੜਾਂਗੇ।
ਨਹੀਂ, ਇਹ ਚੱਲਣੀਆਂ ਨਹੀਂ।
ਮੈਂ ਕਿਹਾ ਤਿੰਨੇ ਨਿਬੜਨਗੀਆਂ,
ਨੰਬਰ ਦੇ
ਨਹੀਂ ਨਹੀਂ,
ਨਿਬੜਨਗੀਆਂ।
ਚਲੋ ਲੋ ਇਕੱਠੀਆਂ।
ਲੱਗ ਲਾਂ ਦੇ ਲਾਗਾ।
ਮੁੜੇ ਚਾੜੀ ਫਿਰਾਂਗੇ, ਫਾਇਦਾ ਨਹੀਂ। ਮੈंने ਨਹੀਂ ਚੱਲਣੀਆਂ ਇਹ।
ਖੜ ਜਾ ਜਨਾਬ, ਜਨਾਬ ਖੜ ਜਾ,
ਮੈਂ ਕਿਹਾ ਨਹੀਂ ਚੱਲਣੀਆਂ, ਚੱਲਣੀਆਂ ਹੁੰਦੀਆਂ ਮੈਂ ਮੈਂ ਸਮਝਦਾ।
ਉਹ ਨਹੀਂ ਧੱਕਾ ਕਰਦੇ ਤੇਰੇ ਨਾਲ।
ਨਹੀਂ, ਧੱਕਾ ਨਹੀਂ, ਧੱਕੇ ਨਹੀਂ ਨਹੀਂ ਧੱਕੇ ਵਾਲੀ ਗੱਲ ਆ।
ਹਾਂ,
ਧੱਕਾ ਵੀ ਹੋ ਜੂ, ਕੋਈ ਗੱਲ ਨਹੀਂ, ਹੋਏ ਜਾਊ।
ਫੌਜੀ ਸਾਹਿਬ, ਇੰਨੇ ਦੀਆਂ ਦੇਣੀਆਂ ਬਾਈ ਦੀਆਂ।
ਉਹ ਚੱਲ ਉਹਨੂੰ ਬੋਲਣ ਤੇ ਦੇ, ਕੀ ਪਤਾ ਉਹ ਤੇਰਾ ਮਨ ਮਨੂ ਤੇ ਲੈ ਲਈ ਨਹੀਂ ਤੇ ਨਾਲ ਲਈ।
ਮੇਰੇ ਪੰਜਾਹ ਨੂੰ ਥੋੜੀ ਮੁੜਨ ਲੱਗਾ, ਬੈਕ ਗੇਅਰ ਨਹੀਂ ਪੈਂਦਾ ਹੁੰਦਾ ਇਹਦਾ।
ਗਾਹ ਨਹੀਂ ਪੈਣਾ,
ਆਹੋ ਆਹੋ
ਇਹ ਰੇਸ ਤੇ ਨਹੀਂ ਪੈਣੀ ਆ ਤੇ ਰੇਸ ਤੇ ਪੈ ਦੇਗਾ ਤੇ ਗੱਡੀ ਭੱਜਣੀ ਹੁਣ, ਗੇਰ ਮਰਜੀ ਜਿਹੜਾ ਮਰਜੀ ਪਾ ਕੇ ਪੈ
ਟਾਪ ਹੀ ਪੈਣਾ ਹੈ। ਨਹੀਂ ਨਹੀਂ, ਇੰਨੇ ਦੀਆਂ ਮੁੱਕਦੀਆਂ ਲੈ ਲਓ, ਨਹੀਂ ਤਾਂ ਰਹਿਣ ਦਿਓ।
ਆਹ।
ਨਹੀਂ ਠੀਕ ਹੈ, ਤੁਹਾਡੇ ਚੋਂ ਕੋਈ ਗੁੰਜਾਇਸ਼ ਨਹੀਂ ਛੱਡੀ ਮੈਂ।
ਚਾਹ ਤੇਈ ਹਜ਼ਾਰ ਦੀਆਂ ਹੋ ਗਈਆਂ। ਚੱਕ ਖੋਲ
ਉਹ ਨਹੀਂ
ਉਹ ਨਹੀਂ
ਖੋਲ
ਉਹ ਨਹੀਂ,
ਤੇਈ ਦੀਆਂ ਨਹੀਂ, ਉਹ ਨਹੀਂ, ਉਹ ਨਹੀਂ ਯਾਰ, ਲੈ, ਉਹ ਨਹੀਂ ਹਿੱਲਣਾ ਤੇਰੇ ਤੋਂ।
ਛੱਡ ਖੋਲ, ਚੱਲ ਲੰਘ ਜਾ, ਉਹ ਲੰਘ ਜਾ, ਫੜ ਲੈ ਤੂੰ, ਫੜ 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 ਇੱਧਰ ਹੋਏ ਹਨਾ।
ਉਹ ਨਹੀਂ ਨਹੀਂ, ਉਹ ਨਹੀਂ ਤੇਈ ਦੀਆਂ, ਉਹ ਨਹੀਂ ਹੈਂ?
ਚਾਰ ਚੋਬਰੀ ਫੜ ਪੱਠਾ, ਫੜ ਪੱਠਾ,
ਆ ਆ ਜਾਂਦੀਆਂ
ਫੜ ਪੱਠਾ, ਫੜ ਫੜ ਫੜ
ਉਹ ਨਹੀਂ
ਉਹ ਨਹੀਂ, ਗੱਲ
ਫੜ।
ਫੜਨਾ ਪਾਪਾ, ਨਹੀਂ
ਸੁਣ ਥੋੜਾ ਜਿਹਾ ਵਧਾ
ਐ ਨਹੀਂ ਵਜਨ ਨਹੀਂ ਐਡਾ,
ਰਹਿਣ ਦੋ।
ਹੈ।
ਐਡੀ ਗੱਲਬਾਤ ਨਹੀਂ। ਲੈ ਜਾ ਬਈ, ਚੱਕ ਲੈ ਜਾ।
ਉਹ ਨਹੀਂ, ਮੇਰੀ ਗੱਲ ਸੁਣ
ਨਾ ਨਾ ਨਾ
ਉਹ
ਬਾਈ
ਨਾ ਨਾ ਨਾ,
ਜਿਆਦੇ ਥੋੜੀ ਪਾਏ ਆ।
ਆ ਜਾਵੇਗਾ ਲੈ ਗਾ।
ਪਰਲੀ ਭੱਜ ਗਏ ਹੁਣ ਕਿਉਂ ਗੱਲ ਨਹੀਂ ਹੈ।
ਤੇਰੀ ਆਵਾਜ਼, ਤੇਰੀ ਆਵਾਜ਼ ਆ।
ਆਹੋ
ਆਹੋ, ਤੇਰੀ ਆਵਾਜ਼ ਆ।
ਤੇ ਰੱਸਾ ਬੰਨ ਦੇ ਨਾਲ,
ਆਹੋ,
ਬੰਤਾ ਤੇ ਬੰਤਾ
ਹਾਂ ਰੱਸਾ ਬੰਨ ਹੱਥ ਦੇ ਨਾਲ।
ਬੰਨ ਗਿਆ, ਬੰਨ ਗਿਆ।
ਉਹ ਨਹੀਂ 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 ਵਾਰਾ ਖਾਂਦੀ, ਨਹੀਂ ਵਾਰਾ ਖਾਂਦੀ, ਰਹਿਣ ਦੋ ਕੋਈ ਸਾਹਿਬ, ਰਹਿਣ ਦੋ।
ਉਹ ਤੇਰੀ ਆਵਾਜ਼ ਆ, ਜ਼ਿਆਦਾ ਤਾਂ ਕੋਈ ਕੀਤਾ ਹੀ ਨਹੀਂ ਆ।
ਨਹੀਂ ਨਹੀਂ, ਉਹ ਨਹੀਂ ਨਹੀਂ,
ਅਖਿਆਈ ਫਰੀ ਹੈ।
ਕਰ ਦੋ ਪਾ।
ਬਾਈ ਦੀਆਂ ਦੇਣੀਆਂ ਤੇ ਨਹੀਂ ਰਹਿਣ ਦੋ ਫਿਰ, ਨਹੀਂ ਰਹਿਣ ਦੋ।
ਤੇਈ ਹਜ਼ਾਰ ਦੀਆਂ ਦੇਤੀਆਂ। ਨਹੀਂ ਫਿਰ ਹੋਰ ਨੂੰ ਦੇ ਦਈਏ।
ਜਦੋਂ ਦੋ ਲੈਣੀਆਂ ਤੁਸੀਂ ਲੈਣੀਆਂ ਤੁਸੀਂ?
ਨਹੀਂ ਨਹੀਂ, ਸੌਦਾ ਨਾ
ਨਹੀਂ ਨਹੀਂ, ਮੈਂ ਨੀ ਲੈਣੀ,
ਗੱਲ ਸੁਣਾ, ਐਂ ਤਾਂ ਕਰੇ ਨਾ,
ਸੌਦਾ ਤਿੰਨ ਸੌਦਾ ਨਾ ਦਾ
ਮੈਂ ਨੀ ਲੈਣੀ।
ਸੌਦਾ ਨਾ।
ਮੈਂ ਨਾ ਤਾਂ ਪੰਜ ਸੌ ਵੀ ਪਾਉਣਾ ਨਹੀਂ ਪੈਣਾ, ਨਹੀਂ ਪੈਣਾ, ਇਹਨਾਂ ਚ ਨਹੀਂ ਕੁਝ ਪੈਣਾ।
ਖੋਲੋ ਨਾ, ਖੋਲੋ ਨਾ, ਉੱਥੇ ਜਿਹੜਾ ਕਹਿੰਦਾ ਪੰਜ ਸੌ ਨੇ ਪਾਓ ਨਾ ਤਾਂ ਵੀ ਪੈਣੀ ਆ।
ਨਹੀਂ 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 ਪੈਣਾ, ਪਾਉਣਾ ਹੁੰਦਾ ਮੈਂ ਤੁਹਾਨੂੰ ਦੱਸਾਂ।
ਛੋੜ ਮੇਰੀ ਮਰਜ਼ੀ ਤੋਂ ਕਰਾਉਂ, ਤੈਨੂੰ ਕੀ ਪਤਾ ਇਹਨਾਂ ਗੱਲਾਂ ਦਾ।
ਹਾਂ,
ਉਹ ਨਹੀਂ ਨਹੀਂ ਪੈਣੀਆਂ ਨਹੀਂ।
ਉਹ ਹੋ ਗਈਆਂ, ਛੱਡ ਦੇ ਐਵੇਂ
ਛੋੜ ਕਰਾਉਂ,
ਉਹ ਪਾਪਾ, ਮੈਂ ਕਿੱਧਰ ਲਈ ਫਿਰਨੀ ਆ ਜੜ ਕੇ ਵੀਡੀਓ ਕਰਦਾ।
ਹਜ਼ਾਰ ਪੰਜ ਸੌ ਨੂੰ। ਤੇਰੀ ਆਵਾਜ਼ ਆ, ਜਿਆਦੀ ਥੋੜੀ ਕੀਤੀ ਆ।
ਅਰੇ ਬਾਈ ਹਜ਼ਾਰ ਰੁਪਇਆ ਦਿੱਤਾ ਏ।
ਛੋੜ ਕਰਾਵਾਂਗੇ ਤੂੰ,
ਉਹ ਨਾ ਕਰਾਓ ਏਦਾਂ, ਮੰਡੀ ਪਹਿਲੀ ਵਾਰੀ ਆਇਆ ਤੁਹਾਡੇ ਨਾਲ। ਰਹਿਣ ਦੋ ਫੌਜ ਸਾਹਿਬ, ਨਹੀਂ ਲੈਣੀਆਂ।
ਛੋੜ ਕਰਾਉਂ ਆਪੇ।
ਉਹ ਨਹੀਂ ਲੈਣੀਆਂ, ਨਹੀਂ ਲੈਣੀਆਂ,
ਉਹ ਕਾਤੀਆਂ ਮੁਕਾਤੀਆਂ
ਚੱਲ ਮਰਜ਼ੀ ਆ।
ਉਹ ਨਹੀਂ ਲੈਣੀਆਂ, ਨਹੀਂ ਲੈਣੀਆਂ ਨਹੀਂ ਆ।
ਮੁਕਾਤੀਆਂ ਨੂੰ
ਰਹਿਣ ਦੋ, ਰਹਿਣ ਦੋ।
ਆਹ ਰਹਿਣ ਦੇ, ਕੋਈ ਗੱਲ ਨਹੀਂ, ਕੋਈ ਨੀ। ਹਾਂ
ਹੋਰ ਕੋਈ ਲੈਂਦਾ ਉਹਨੂੰ ਦੇ ਦਿਓ, ਕਿ
ਚੱਲ ਆ ਫੜ ਵੀ,
ਆ ਲੈ,
ਜ਼ਬਰਦਸਤੀ ਨਾ ਫੌਜੀ ਦਾ ਕਰਿਆ ਕਰਨਾ ਤੁਸੀਂ।
ਆ ਲਓ ਜੀ ਥੋੜੀ ਆ ਫੜ ਵੀ ਫੜ।
ਬੱਕਰਾ ਫੜ ਕੇ ਲਿਆਉਂਦਾ ਇਹਨੂੰ ਬੰਦ।
ਇੱਕ ਹਜ਼ਾਰ ਪੈਂਦੀਆਂ ਨੇ ਤਿੰਨ ਤਿੰਨ ਸੌ ਨੂੰ ਇਹ
ਆ ਮੈਂ
ਤੇ ਉਹ ਇੱਕ ਇੱਕ ਅੱਠ ਤੇ
ਇਹ ਲੈਂਦਾ ਹੁਣ ਹੈ
ਘੱਟ ਵੀ ਜਾਈ ਜਾਂਦਾ।
ਛੱਡੋ, ਦੋ ਗਿਣ ਕੇ
ਹੈ
ਚਲੋ ਕਰ ਦੋ ਦੇ ਦੇ ਦੋ, ਦੇ ਦੋ, ਕੋਈ ਨਹੀਂ।
ਤੁਹਾਡੀ ਮਰਜ਼ੀ ਹੈ, ਧੱਕਾ ਕੋਈ ਨਹੀਂ ਹੈਗਾ।
ਲਓ ਦੋ।
ਕਿਤੇ ਕਿ ਰਾਜੂ ਨੇ ਧੱਕਾ ਕਰਿਆ, ਮੈਂ ਨਹੀਂ ਕਰਦਾ।
ਵਧੀਆ ਵਧੀਆ, ਕੋਈ ਨਹੀਂ।
ਨਹੀਂ ਨਹੀਂ ਨਹੀਂ, ਜਾਣ ਦੋ।
ਆ ਵੀ ਦੇ।
ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਗਿਆਰਾਂ ਬਾਰਾਂ ਤੇਰਾਂ ਚੌਦਾਂ ਸੋਲਾਂ ਸਤਾਰਾਂ ਅਠਾਰਾਂ ਉੱਨੀ ਵੀਹ ਇੱਕੀ। ਖੁਸ਼ ਹੋ ਮਹਾਰਾਜ?
ਜਿਹੜਾ ਪੰਜ ਸੌ ਹੁਣ ਮੈਂ ਲੈਣਾ ਸੀ ਉਹ ਰਾਜੂ ਨੂੰ ਦੇ ਦੋ।
ਨਹੀਂ
ਚਲੋ ਇਹਨੇ ਖੁਸ਼ ਹੋ ਕੇ ਦੇਤਾ।
ਹਾਂਜੀ, ਵੀਡੀਓ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ।
ਆ ਗਿਆ,
ਮੰਡੀ ਤੁਸੀਂ ਦੇਖ ਸਕਦੇ ਹੋ,
ਹੋ ਗਿਆ।
ਉਹ ਬੱਲੇ ਚਾਚਾ, ਲੇਟ ਹੋ ਗਿਆ।
ਅੰਮ੍ਰਿਤਸਰ ਦੇ ਲਾਗੇ ਮੰਡੀ।
ਅੱਛਾ ਅੱਛਾ ਅੱਛਾ, ਹਾਂ
ਵਧੀਆ ਪਸ਼ੂ ਪਸ਼ੂ ਆਏ ਅੱਜ ਤੇ ਸੌਦੇ ਕਰਾਏ ਰਾਜੂ ਦੜਬਾ ਨੇ ਪੰਜ ਚਾਰ।
ਪਚਵੰਜਾ ਸੌ ਲੱਗਾ ਤੇ ਮੈਂ
ਵੀਡੀਓ ਜ਼ਰੂਰ ਪਾਵਾਂਗੇ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ।
ਲੈ ਹੁਣੇ ਰਾਜੂ ਨੂੰ ਲਾ ਦਿੰਦੇ, ਵੇਖੀ ਤੇਰਾ ਕਰਾਉਂਦਾ ਘਾਟਾ ਵਾਧਾ।
ਜ਼ਿਆਦਾ ਨਹੀਂ।